ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪਰਸੋਂ ਜਿਹੜੇ ਚਾਰ ਨੌਜਵਾਨਾਂ ਨੇ ਪਾਰਲੀਮੈਂਟ ਦੇ ਵਿੱਚ ਵੜ ਕੇ "ਤਾਨਾਸ਼ਾਹੀ ਨਹੀਂ ਚਲੇਗੀ" ਵਗੈਰਾ ਨਾਅਰੇ ਲਾਏ ਸਨ, ਉਹਨਾਂ ਚਾਰਾਂ ਨੂੰ, ਜਿਨ੍ਹਾਂ 'ਚ ਮਨੋਰੰਜਨ ਡੀ, ਸਾਗਰ ਸ਼ਰਮਾ, ਅਮੋਲ ਸ਼ਿੰਦੇ ਤੇ ਨੀਲਮ ਆਜ਼ਾਦ, ਉਹਨਾਂ ਤੇ ਸਰਕਾਰ ਨੇ ਬਹੁਤ ਹੀ ਖਤਰਨਾਕ ਕਾਨੂੰਨ UAPA, ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਕਾਨੂੰਨ ਦੀਆਂ ਸਖਤ ਧਾਰਾਵਾਂ ਲਾ ਕੇ ਉਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਹੈ। NIA ਦੀ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ 7 ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਤੇ ਕਿਹਾ ਹੈ ਕਿ ਲੋੜ ਪੈਣ ਤੇ ਇਹ ਰਿਮਾਂਡ ਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ। ਜਦ ਕਿ ਅੱਡ-ਅੱਡ ਅਖਬਾਰਾਂ ਦੀਆਂ ਰਿਪੋਰਟਾਂ, ਚਾਹੇ ਉਹ ਪੰਜਾਬੀ ਟ੍ਰਿਬਿਊਨ ਹੈ, ਅੰਗਰੇਜ਼ੀ ਟ੍ਰਿਬਿਊਨ ਹੈ, ਇੰਡੀਅਨ ਐਕਸਪ੍ਰੈਸ ਹੈ, ਦਾ ਹਿੰਦੂ ਹੈ ਜਾਂ ਬਾਕੀ ਹੈ, ਉਹਨਾਂ ਸਾਰਿਆਂ ਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਨੌਜਵਾਨ ਜਦੋਂ ਪਾਰਲੀਮੈਂਟ 'ਚ ਗਏ ਹੈ ਤਾਂ ਇਹਨਾਂ ਦਾ ਕੋਈ ਅਜਿਹਾ ਇਰਾਦਾ ਨਹੀਂ ਸੀ ਕਿ ਇਹ ਕੋਈ ਭੰਨ ਤੋੜ ਕਰਨ ਜਾਂ ਇਹ ਕਿਸੇ ਨੂੰ ਜਾਨ ਨੁਕਸਾਨ ਪਹੁੰਚਾਉਣ ਜਾਂ ਉਹਨਾਂ ਦੀ ਸਿਹਤ ਦੇ ਖਿਲਾਫ ਕੋਈ ਗੱਲਾਂ ਕਰਨ, ਅਜਿਹਾ ਕੁਝ ਵੀ ਨਹੀਂ ਸੀ। ਉਹਨਾਂ ਦਾ ਮਕਸਦ, ਅੱਜ ਜੋ ਇੰਡੀਅਨ ਐਕਸਪ੍ਰੈਸ ਦੱਸ ਰਹੀ ਹੈ, ਉਹਨਾਂ ਦਾ ਮਕਸਦ ਸੀ ਕਿ ਉਹ ਜਾ ਕੇ ਉੱਥੇ ਆਪਣੇ ਪੈਂਫਲੇਟ ਸਿੱਟਣ। ਦਾ ਟ੍ਰਿਬਿਊਨ ਨੇ ਵੀ ਇਹਦੇ ਉੱਤੇ ਹੀ ਲਿਖਿਆ ਹੈ ਕਿ ਉਹਨਾਂ ਨੇ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਤੋਂ ਪ੍ਰੇਰਣਾ ਲੈਂਦਿਆਂ ਹੋਇਆਂ ਆਪਣੀਆਂ ਜਿਹੜੀਆਂ ਗੱਲਾਂ ਨੇ ਬੇਰੁਜ਼ਗਾਰੀ ਦੇ ਉੱਤੇ, ਮਹਿੰਗਾਈ ਦੇ ਉੱਤੇ ਤੇ ਬਾਕੀ ਮੁੱਦਿਆਂ ਦੇ ਉੱਤੇ ਪਾਰਲੀਮੈਂਟ ਦਾ ਧਿਆਨ ਖਿੱਚਣ ਲਈ ਤੇ ਦੇਸ਼ ਦੇ ਲੋਕਾਂ ਨੂੰ ਇਹ ਸੁਨੇਹਾ ਦੇਣ ਲਈ ਵੀ ਇਹ ਬਹੁਤ ਵੱਡੇ ਮੁੱਦੇ ਹੈ, ਉਹਦੇ ਲਈ ਉਹ ਅੰਦਰ ਗਏ ਸੀ ਤੇ ਉਹਨਾਂ ਨੇ ਪੈਂਫਲੇਟ ਵੀ ਇਹਦੇ ਲਈ ਛਪਵਾਏ ਹੋਏ ਸੀ, ਉਹ ਸੁੱਟਣੇ ਸੀਗੇ। ਸੋ ਇਸ ਲਈ ਇਹ ਕਿਸੇ ਵੀ ਤਰ੍ਹਾਂ ਨਾਲ ਕੋਈ ਅੱਤਵਾਦੀ ਕਾਰਵਾਈ ਨਹੀਂ। ਬਹੁਤ ਸਾਰੇ ਪੁਲਿਸ ਅਫਸਰ ਵੀ ਇਹ ਕਹਿੰਦੇ ਸੁਣੇ ਜਾ ਰਹੇ ਹੈ, ਬਹੁਤ ਸਾਰੇ ਹੋਰ ਲੋਕ ਵੀ ਇਹ ਕਹਿ ਰਹੇ ਹੈ ਕਿ ਇਹ ਕੋਈ ਇਸ ਤਰ੍ਹਾਂ ਦੀ ਅੱਤਵਾਦੀ ਗਤੀਵਿਧੀ ਨਹੀਂ ਸੀ। ਕੱਲ੍ਹ ਸ਼ਿਵ ਸੈਨਾ ਊਧਵ ਠਾਕਰੇ ਦੇ ਆਗੂ ਸ਼੍ਰੀ ਸੰਜੇ ਰਾਊਤ ਨੇ ਵੀ ਕਿਹਾ, ਨੌਜਵਾਨਾਂ ਨੇ ਇਹਨਾਂ ਮੁੱਦਿਆਂ ਤੇ ਫੈਲੀ ਹੋਈ ਨਿਰਾਸ਼ਾ ਨੂੰ ਜ਼ਾਹਰ ਕੀਤਾ ਹੈਗਾ ਤੇ ਇਹ ਮੁੱਦੇ ਦੇਸ਼ ਦੇ ਲੋਕਾਂ ਦੇ ਮੁੱਦੇ ਹੈ। ਦੱਸ ਦਈਏ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ 2014 ਦੇ ਵਿੱਚ ਚੋਣ ਲੜ ਰਹੇ ਸੀਗੇ, ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜੇ ਅਸੀਂ ਸਰਕਾਰ 'ਚ ਆ ਗਏ ਤਾਂ 2 ਕਰੋੜ ਰੁਜ਼ਗਾਰ ਹਰ ਸਾਲ ਦਿਆ ਕਰਾਂਗੇ। ਜਾਣੀ ਹੁਣ ਉਹਨਾਂ ਨੂੰ 10 ਸਾਲ ਹੋਣ ਵਾਲੇ ਹੈ ਤੇ 20 ਕਰੋੜ ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਸੀ, ਜਿਹੜਾ ਨਹੀਂ ਮਿਲਿਆ। ਤੇ ਇਹ ਬਹੁਤ ਭਿਅੰਕਰ ਰੂਪ ਧਾਰਨ ਕਰਿਆ ਹੋਇਆ ਬੇਰੁਜ਼ਗਾਰੀ ਨੇ ਤੇ ਦੇਸ਼ ਦੇ ਇਹਨਾਂ ਨੌਜਵਾਨਾਂ ਨੇ ਇਹ ਜਿਹੜਾ ਹੈਗਾ ਤਰੀਕੇ ਨਾਲ ਉਹਨਾਂ ਦੇ ਨਾਲ ਲੋ ਜੋ ਮਰਜ਼ੀ ਸਹਿਮਤ ਹੋਣ ਲੋਕ, ਨਾ ਸਹਿਮਤ ਹੋਣ, ਪਰ ਉਹਨਾਂ ਨੇ ਇਹਨਾਂ ਮੁੱਦਿਆਂ ਨੂੰ ਉਭਾਰਿਆ ਤੇ ਇਹ ਮੁੱਦੇ ਦੇਸ਼ ਦੇ ਮੁੱਦੇ ਹੈ, ਲੋਕਾਂ ਦੇ ਮੁੱਦੇ ਹੈ। ਤੇ ਟ੍ਰਿਬਿਊਨ ਨੇ ਇੱਕ ਖਬਰ ਹੋਰ ਵੀ ਦਿੱਤੀ ਹੈ ਕਿ ਕੱਲ੍ਹ ਜੀਂਦ, ਹਰਿਆਣੇ ਦੇ ਜੀਂਦ ਜ਼ਿਲ੍ਹੇ ਦੇ ਉਚਾਣਾ ਪੰਚਾਇਤ ਦੇ ਵਿੱਚ ਉੱਥੇ ਖਾਪ ਪੰਚਾਇਤਾਂ ਤੇ SKM ਦੇ ਆਗੂ ਇਕੱਠੇ ਹੋਏ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਕੁੜੀ ਸਾਡੀ ਹੈਗੀ ਹੈ ਆਪਣੀ ਆਜ਼ਾਦ, ਇਸ ਨੀਲਮ ਆਜ਼ਾਦ ਜਾਂ ਨੀਲਮ ਵਰਮਾ ਵੀ ਕਹਿੰਦੇ ਆ ਉਹਨੂੰ, ਉਹ ਕੋਈ ਅੱਤਵਾਦੀ ਨਹੀਂ, ਉਹਦਾ ਕੋਈ ਮਾੜਾ ਰਿਕਾਰਡ ਨਹੀਂ, ਉਹਦੀ ਮਨਸ਼ਾ ਕੋਈ ਮਾੜੀ ਨਹੀਂ ਸੀ, ਇਸ ਕਰਕੇ ਉਹਦੇ ਤੋਂ ਇਹ UAPA ਹਟਾ ਕੇ ਉਹਨੂੰ ਰਿਹਾਅ ਕੀਤਾ ਜਾਣਾ ਚਾਹੀਦਾ ਹੈ। ਮੰਗ ਕੀਤੀ ਹੈ ਉਹਨਾਂ ਨੇ ਵੀ ਜੇ ਇਹ ਗੱਲ ਸਾਡੀ ਨਾ ਮੰਨੀ ਤਾਂ ਇਸ ਨੂੰ ਅਸੀਂ ਵੱਡੇ ਇਕੱਠ ਕਰਕੇ ਗਾਹਾਂ ਵੀ ਇਹਨੂੰ ਲੈ ਕੇ ਜਾਵਾਂਗੇ। ਕੁਝ ਕਿਸਾਨ ਆਗੂਆਂ ਨੇ ਇਸ ਗੱਲ ਦੇ ਉੱਤੇ ਥੋੜ੍ਹਾ ਕਿੰਤੂ ਪਹਿਲਾਂ ਕੀਤਾ ਸੀਗਾ ਪਹਿਲਾਂ, ਉਹਨਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ ਵੀ ਉਹਨਾਂ ਨਾਲ ਬੈਠ ਕੇ ਅਸੀਂ ਇਸ ਗੱਲ ਨੂੰ ਨਜਿੱਠ ਲਾਂਗੇ, ਕਿਉਂਕਿ ਇਹ ਕੋਈ ਅੱਤਵਾਦੀ ਗਤੀਵਿਧੀ ਨਹੀਂ ਹੈ, 2001 ਦੇ ਨਾਲ ਇਹਨੂੰ ਮਿਲਾ ਕੇ ਨਾ ਦੇਖਿਆ ਜਾਵੇ। ਸੋ ਇਸ ਤਰ੍ਹਾਂ ਨਾਲ ਅਸੀਂ ਵੀ Sangram TV ਵੱਲੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੇ ਜੋ ਗੱਲ ਕਹਿਣੀ ਚਾਹੀ ਹੈ, ਉਹਨੂੰ ਸੁਣਨ ਦੀ ਲੋੜ ਹੈ, ਵਿਰੋਧੀ ਧਿਰਾਂ ਨੂੰ ਵੀ ਤੇ ਰਾਜ ਕਰਦੀ ਧਿਰ ਨੂੰ ਵੀ, ਵੀ ਇਹ ਜਿਹੜੇ ਮੁੱਦੇ ਆ, ਦੇਸ਼ ਦੇ ਮੁੱਦੇ ਆ, ਇਹਨਾਂ ਤੇ ਗੱਲ ਹੋਣੀ ਚਾਹੀਦੀ ਹੈ। ਦੂਜੇ ਬੰਨੇ ਵਿਰੋਧੀ ਧਿਰਾਂ ਨੇ ਕੱਲ੍ਹ ਜਦੋਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਇਹ ਪਾਰਲੀਮੈਂਟ ਦੀ ਸੁਰੱਖਿਆ ਕਿਵੇਂ ਕੰਪਰੋਮਾਈਜ਼ ਹੋ ਗਈ, ਕਿਵੇਂ ਉਹ ਬੱਚੇ ਆ ਗਏ, ਤੇ ਉਹਦੇ ਉੱਤੇ ਜਿਹੜੇ ਬੰਦੇ ਨੇ ਪਾਸ ਦਿੱਤਾ, BJP ਦਾ ਜਿਹੜਾ MP ਹੈ ਪ੍ਰਤਾਪ ਸਿੰਹਾ, ਇੱਥੋਂ ਆਪਣੇ ਮੈਸੂਰ ਤੋਂ, ਉਸ ਨੂੰ ਉਹਦੀ ਵੀ ਪੁੱਛਗਿੱਛ ਹੋਣੀ ਚਾਹੀਦੀ ਹੈ, ਕਿਉਂਕਿ ਜੇ ਕੋਈ ਇਹੀ ਕੰਮ ਕਿਸੇ ਕਾਂਗਰਸੀ ਜਾਂ ਵਿਰੋਧੀ ਧਿਰ ਦੇ ਆਗੂ ਨੇ ਕੀਤਾ ਹੁੰਦਾ ਤਾਂ ਹੁਣ ਨੂੰ ਉਹ ਕਦ ਦਾ ਪਾਰਲੀਮੈਂਟ ਚੋਂ ਕੱਢਿਆ ਹੋਣਾ ਸੀਗਾ। ਇਹ ਗੱਲਾਂ ਦੇ ਉੱਤੇ ਜਦੋਂ ਉਹਨਾਂ ਨੇ ਰੌਲਾ ਪਾਇਆ ਵੀ ਗ੍ਰਹਿ ਮੰਤਰੀ ਇਹਦੇ ਤੇ ਬਿਆਨ ਤਾਂ ਦੇਵੇ ਵੀ ਘਟਨਾ ਕੀ ਹੈ ਅਸਲ 'ਚ, ਉਹਨੂੰ ਦੱਸੇ ਤਾਂ ਸਹੀ, ਲੋਕਾਂ ਦੇ ਸਾਹਮਣੇ ਰੱਖੇ, ਜਿੰਨਾ ਪਤਾ ਹੈ ਓਨਾ ਦੱਸ ਦੇ, ਬਾਕੀ ਟਾਈਮ ਲੈ ਲੈ ਵੀ ਹਲੇ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਪਰ ਉਹ ਬਿਆਨ ਹੀ ਨਾ ਦੇਵੇ, ਇਹ ਵੀ ਇੱਕ ਹੰਕਾਰ ਹੀ ਹੈ। ਤੇ ਉਹਨਾਂ ਨੂੰ ਉਲਟਾ ਸਸਪੈਂਡ ਕਰ ਦਿੱਤਾ ਲੋਕ ਸਭਾ ਦੇ ਰਹਿੰਦੇ ਸੈਸ਼ਨ ਵਾਸਤੇ, ਤੇ ਇੱਕ ਬੰਦਾ ਉਹ ਵੀ ਸਸਪੈਂਡ ਕਰ ਦਿੱਤਾ DMK ਦਾ, SR ਪਾਰਥੀਬਨ, ਜਿਹੜਾ ਉੱਥੇ ਪਾਰਲੀਮੈਂਟ ਦੇ ਵਿੱਚ ਹਾਜ਼ਰ ਵੀ ਨਹੀਂ, ਦਿੱਲੀ ਦੇ ਵਿੱਚ ਵੀ ਹਾਜ਼ਰ ਨਹੀਂ, ਚੇਨਈ 'ਚ ਬੈਠਾ ਹੈ, ਉਹਦਾ ਨਾਂ ਵੀ ਪਾਤਾ। ਅਖੀਰ ਤੇ ਜਦੋਂ ਪੁਆਇੰਟ ਆਊਟ ਹੋਇਆ ਤਾਂ ਉਸ ਨੂੰ ਉਹਦਾ ਨਾਂ ਉਹਨਾਂ ਨੇ ਕੱਢਤਾ। 13 ਬੰਦੇ ਲੋਕ ਸਭਾ ਦੇ ਵਿੱਚੋਂ ਕਾਂਗਰਸ ਦੇ, CPI ਦੇ, CPM ਦੇ, DMK ਦੇ, ਤੇ ਇੱਕ ਜਣਾ ਜਿਹੜਾ ਹੈ ਰਾਜ ਸਭਾ ਦੇ ਵਿੱਚੋਂ TMC ਦਾ, ਤ੍ਰਿਣਮੂਲ ਕਾਂਗਰਸ ਦਾ ਡੈਰਕ ਓਬਰਾਇਨ, ਇਹਨਾਂ ਨੂੰ ਸਸਪੈਂਡ ਕੀਤਾ। ਅਸੀਂ ਇਹਨਾਂ ਦੀ ਸਸਪੈਂਸ਼ਨ ਕਰਨ ਦੀ ਨਿੰਦਿਆ ਕਰਦੇ ਹਾਂ। ਤੇ ਇਹ ਇੰਡੀਅਨ ਐਕਸਪ੍ਰੈਸ ਨੇ ਦੱਸਿਆ ਵੀ 2019 ਤੋਂ ਬਾਅਦ ਹੁਣ ਜਿਹੜੀ ਇਹ ਸਸਪੈਂਸ਼ਨ, ਲੋਕ ਸਭਾ ਵਿੱਚ ਲੋਕਾਂ ਦੀ ਆਵਾਜ਼ ਬੰਦ ਕਰਨ, ਕਿਸੇ ਨੂੰ ਡਿਸਮਿਸ ਕਰਨ, ਕਿਸੇ ਨੂੰ ਲੰਬਾ ਪਰਮਾਨੈਂਟਲੀ ਸਸਪੈਂਡ ਕਰਨ, ਇਹ ਜਿਹੜਾ ਰੁਝਾਨ ਵੱਧ ਗਿਆ ਤੇ 71 ਗੁਣਾ ਘਟਨਾਵਾਂ ਇਹ ਵਧੀਆਂ ਨੇ ਸਸਪੈਂਸ਼ਨ ਦੀਆਂ ਪਿਛਲੇ 2019 ਤੋਂ ਬਾਅਦ। ਤੇ ਇਹ ਆਪਣੇ ਆਪ 'ਚ ਹੀ ਦੱਸਦਾ ਹੈ ਵੀ ਜਦੋਂ ਤੋਂ ਮੋਦੀ ਸਾਹਿਬ ਨੇ ਭਾਰਤ ਨੂੰ ਦੁਨੀਆ ਦੇ ਵਿੱਚ ਜਾ ਜਾ ਕੇ ਕਹਿਣਾ ਸ਼ੁਰੂ ਕੀਤਾ ਵੀ ਭਾਰਤ ਮਦਰ ਆਫ ਡੈਮੋਕ੍ਰੇਸੀ ਹੈ, ਜਾਣੀ ਕਿ ਲੋਕਤੰਤਰ ਦੀ ਜਨਨੀ ਹੈ, ਉਦੋਂ ਬਾਅਦ ਪਤਾ ਨਹੀਂ ਲੋਕਤੰਤਰ ਉਹਨਾਂ ਦੇ ਵਿੱਚ ਵਿਰੋਧੀਆਂ ਦੀ ਧਿਰ ਹੋਣੀ ਨਹੀਂ ਚਾਹੀਦੀ ਤੇ ਜਾਂ ਉਹਦੀ ਆਵਾਜ਼ ਨਹੀਂ ਹੋਣੀ ਚਾਹੀਦੀ। ਇਸ ਕਰਕੇ ਇਹ ਆਵਾਜ਼ ਬੰਦ ਕੀਤੀ ਜਾ ਰਹੀ ਹੈ। ਇਹ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਅਖੌਤੀ ਡੈਮੋਕ੍ਰੇਸੀ, ਮਦਰ ਆਫ ਡੈਮੋਕ੍ਰੇਸੀ ਦੇ ਉੱਤੇ। ਅਸੀਂ ਇਹਨਾਂ ਦੀ ਬਹਾਲੀ ਦੀ ਮੰਗ ਕਰਦੇ ਹਾਂ। ਅਗਲੀ ਗੱਲ ਇਹ ਹੈ ਕਿ ਵੀ ਮਨੀਪੁਰ ਦੇ ਵਿੱਚ 3-4 ਮਈ ਨੂੰ ਹਿੰਸਾ ਹੋਈ ਸੀ, 7 ਮਹੀਨਿਆਂ ਤੋਂ ਉੱਪਰ ਹੋ ਗਿਆ, ਬਹੁਤ ਸਾਰੀਆਂ ਲਾਸ਼ਾਂ ਰੁਲਦੀਆਂ ਸੀ, 175 ਲੋਕਾਂ ਦੀਆਂ ਮੌਤਾਂ ਹੋਈਆਂ ਸੀ। 88 ਲੋਕਾਂ ਦੀਆਂ ਲਾਸ਼ਾਂ ਉਹ ਸੀ ਜਿਨ੍ਹਾਂ ਨੂੰ ਪਛਾਣ ਤਾਂ ਲਿਆ ਗਿਆ ਸੀ ਵੀ ਇਹ ਕੌਣ ਨੇ, ਪਰ ਉਹਨਾਂ ਨੂੰ ਕੋਈ ਲੈਣ ਨਹੀਂ ਸੀ ਆ ਰਿਹਾ। ਡਰ ਸੀ ਵੀ ਜੇ ਅਸੀਂ ਇਹ ਲਾਸ਼ਾਂ ਲੈਣ ਗਏ ਤਾਂ ਉੱਥੇ ਦੂਜੇ, ਕਿਉਂਕਿ ਦੋ ਜਿਹੜੇ ਭਾਈਚਾਰੇ ਆ, ਕੁੱਕੀ ਜੋ ਭਾਈਚਾਰਾ ਤੇ ਮੈਤਈ ਭਾਈਚਾਰਾ, ਉਹਨਾਂ 'ਚ ਇੰਨੀ ਵੱਡੀ ਦੁਸ਼ਮਣੀ ਪੈਦਾ ਕਰ ਦਿੱਤੀ ਇਸ ਡਬਲ ਇੰਜਣ ਦੀ ਸਰਕਾਰ ਨੇ, ਸੈਂਟਰ 'ਚ ਮੋਦੀ ਦੀ ਸਰਕਾਰ ਤੇ ਉਹ ਸੂਬੇ ਦੇ ਵਿੱਚ ਜਿਹੜੀ ਹੈ ਐਨ ਬਿਰੇਨ ਸਿੰਘ ਦੀ BJP ਦੀ ਸਰਕਾਰ, ਉਹਨਾਂ ਨੇ ਐਡੀ ਵੱਡੀ ਖਾਈ ਉਹਨਾਂ 'ਚ ਪੈਦਾ ਕਰ ਦਿੱਤੀ ਕਿ ਉਹ ਡਰਦੇ ਮਾਰੇ ਲਾਸ਼ਾਂ ਵੀ ਲੈਣ ਨਹੀਂ ਸੀ ਜਾਂਦੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ ਤਾਂ ਵੀ ਨਹੀਂ ਸੀ ਲੈਣ ਗਏ, ਉਹਨਾਂ ਨੂੰ ਵਾਰ-ਵਾਰ ਕਿਹਾ ਗਿਆ ਤਾਂ ਵੀ ਨਹੀਂ ਸੀ ਲੈਣ ਗਏ। ਆਖਰ ਕੱਲ੍ਹ ਜਿਹੜਾ ਹੈ ਉਹਦੇ 'ਚ ਅੰਕੜੇ ਅੱਡ ਅੱਡ ਅਖਬਾਰਾਂ ਦੇ ਅੱਡ ਅੱਡ ਹੈ, ਪੰਜਾਬੀ ਟ੍ਰਿਬਿਊਨ ਦੇ ਹੋਰ ਹੈ, ਦਾ ਹਿੰਦੂ ਦੇ ਹੋਰ ਹੈ, ਇੰਡੀਅਨ ਐਕਸਪ੍ਰੈਸ ਦੇ ਹੋਰ ਹੈ। ਮੈਂ ਇੰਡੀਅਨ ਐਕਸਪ੍ਰੈਸ ਵਾਲੇ ਤੁਹਾਨੂੰ ਦੱਸਣਾ ਚਾਹੁੰਦਾ ਵੀ 73 ਲਾਸ਼ਾਂ ਜਿਹੜੀਆਂ ਜਹਾਜ਼ਾਂ ਰਾਹੀਂ ਢੋਈਆਂ ਗਈਆਂ ਨੇ। 18 ਲਾਸ਼ਾਂ ਮਨੀਪੁਰ ਦੀ ਰਾਜਧਾਨੀ ਇੰਫਾਲ ਤੋਂ ਜਿਹੜਾ ਹੈ ਉਹ ਕਾਂਗਪੋਕਸੀ ਥਾਂ 'ਤੇ ਲਿਜਾਈਆਂ ਗਈਆਂ ਨੇ। 28 ਲਾਸ਼ਾਂ, ਸੌਰੀ, 28, 28 ਤੇ 41 ਲਾਸ਼ਾਂ ਚੂਰਾ ਚਾਂਦਪੁਰ ਤੋਂ ਚੂਰਾ ਚਾਂਦਪੁਰ ਲਿਜਾਈਆਂ ਗਈਆਂ ਨੇ ਇੰਫਾਲ ਦੇ ਵਿੱਚ। ਇਹ ਸਾਰੀਆਂ ਕੁੱਕੀ ਜ਼ੋ ਭਾਈਚਾਰੇ ਦੀਆਂ ਨੇ, 69 ਲਾਸ਼ਾਂ। ਚਾਰ ਲਾਸ਼ਾਂ ਮੈਤਈ ਭਾਈਚਾਰੇ ਦੀਆਂ ਜਿਹੜੀਆਂ ਨੇ ਉਹ ਚੂਰਾ ਚਾਂਦਪੁਰ ਤੋਂ ਇੰਫਾਲ ਲਿਆਂਦੀਆਂ ਗਈਆਂ ਨੇ ਤੇ ਜਿਹੜੀਆਂ 28 ਲਾਸ਼ਾਂ ਕਾਂਗਪੋਕਸੀ ਗਈਆਂ ਨੇ, ਅੱਜ ਉਹਨਾਂ ਦਾ ਸਮੂਹਕ ਤੌਰ ਤੇ ਉਹਨਾਂ ਨੂੰ ਜਿਹੜਾ ਹੈ ਦਫਨਾਇਆ ਜਾਊਗਾ। ਤੇ ਅੱਜ ਉੱਥੋਂ ਦੀ ਇੱਕ ਜਥੇਬੰਦੀ ਜਿਹੜੀ ਹੈ ਕਮੇਟੀ ਔਨ ਟਰਾਈਬਲ ਯੂਨਿਟੀ, ਕਬਾਇਲੀ ਲੋਕਾਂ ਦੀ ਏਕਤਾ ਬਾਰੇ ਜਿਹੜੀ ਕਮੇਟੀ ਹੈ, ਉਹਨੇ 12 ਘੰਟਿਆਂ ਦੇ ਬੰਦ ਦਾ ਸੱਦਾ ਦਿੱਤਾ ਸਵੇਰ ਦੇ 5 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਅਸੀਂ ਉਹਨਾਂ ਦੇ ਇਸ ਦੁੱਖ 'ਚ ਸ਼ਰੀਕ ਹੁੰਦੇ ਹਾਂ, ਉਹਨਾਂ ਦੀ ਜਿਹੜੀ ਇਸ ਤਰ੍ਹਾਂ ਦੀ ਆਣਾਈ ਮੌਤ ਹੈ ਉਹਦੇ ਤੇ ਦੁੱਖ ਪ੍ਰਗਟ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅਸੀਂ ਬੜੀਆਂ ਵੱਡੀਆਂ ਟਾਹਰਾਂ ਤਾਂ ਮਾਰ ਲਈਆਂ ਕਿ ਅਸੀਂ ਜੰਮੂ ਕਸ਼ਮੀਰ ਦੀ ਧਾਰਾ 300 ਤੋੜ ਕੇ ਪ੍ਰਚਾਰ ਕਰਿਆ ਜਾ ਰਿਹਾ ਕਿ ਉਹ ਭਾਰਤ ਦਾ ਅਭਿੰਨ ਅੰਗ ਬਣ ਗਿਆ, ਹਾਲਾਂਕਿ ਅਭਿੰਨ ਅੰਗ ਉਹ ਪਹਿਲਾਂ ਵੀ ਸੀ, ਵੱਖਰਾ ਤਾਂ ਪਹਿਲਾਂ ਵੀ ਨਹੀਂ ਸੀਗਾ, ਪ੍ਰਚਾਰ ਬੜਾ ਵੱਡਾ ਕੀਤਾ। ਇਹ ਇੱਕੋ ਹੀ ਸੂਬੇ ਦੇ ਦੋ ਅੱਡ-ਅੱਡ ਲੋਕ ਜਿਹੜੇ ਆਪਣੇ ਪਿਆਰਿਆਂ ਦੁਲਾਰਿਆਂ ਦੀਆਂ ਲਾਸ਼ਾਂ ਲੈਣ ਤੋਂ ਵੀ ਡਰਦੇ ਦੂਜੇ ਹਿੱਸੇ 'ਚ ਨਹੀਂ ਜਾਂਦੇ, ਉਹ ਕਦੋਂ ਇੱਕ ਹੋਣਗੇ? ਮੋਦੀ ਦੀ ਇਸ ਡਬਲ ਇੰਜਣ ਸਰਕਾਰ ਤੋਂ ਸਵਾਲ ਪੁੱਛਣਾ ਬਣਦਾ ਹੈ ਵੀ ਉਹ ਇੱਕੋ ਮਨੀਪੁਰ ਦੇ ਰਹਿੰਦੇ ਹੋਏ ਲੋਕ ਸਾਰੇ ਮਨੀਪੁਰ ਨੂੰ ਆਪਣਾ ਮੰਨ ਲੈਣ, ਇਹ ਕਦੋਂ ਕਰਾਓਗੇ? ਇਹ ਬੜੇ ਵੱਡੇ ਸਵਾਲ ਨੇ। ਪਹਿਲਾਂ ਉਹ ਇੱਕ ਮੰਨਦੇ ਰਹੇ ਹੈ, ਆਹ ਦੋ ਕਰਾਉਣ ਵਾਲੇ ਕੌਣ ਨੇ? ਇਹ ਆਪਾਂ ਨੂੰ ਸਾਰਿਆਂ ਨੂੰ ਜਾਣਨ ਦੀ ਲੋੜ ਹੈ ਵੀ ਇਹ ਲੋਕਾਂ ਨੂੰ ਪਾੜ ਕੇ ਰਾਜੀ ਨੇ। ਇਸੇ ਸੰਦਰਭ ਦੇ ਵਿੱਚ ਅਸੀਂ ਇੱਕ ਹੋਰ ਕਹਿਣਾ ਚਾਹੁੰਦੇ ਹਾਂ। ਪਰਸੋਂ ਜਿਹੜਾ ਹੈ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਸ਼੍ਰੀ ਮੋਹਨ ਯਾਦਵ ਜੀ ਨੇ ਸਹੁੰ ਚੁੱਕੀ। ਕੱਲ੍ਹ ਪਹਿਲੇ ਦਿਨ ਜਿਹੜਾ ਉਹਨਾਂ ਨੇ ਉਦਘਾਟਨ ਕੀਤਾ ਆਪਣੇ ਰਾਜ ਦਾ, ਉਦਘਾਟਨ ਕਰਦਿਆਂ ਹੋਇਆਂ ਸਭ ਤੋਂ ਪਹਿਲਾ ਕੰਮ ਇਹ ਕੀਤਾ ਵੀ ਇੱਕ BJP ਦੇ ਵਰਕਰ ਨੂੰ ਕਿਸੇ ਬੰਦਿਆਂ ਨੇ ਕੁੱਟਿਆ ਮਾਰਿਆ ਸੀ, ਉਹਨਾਂ ਬੰਦਿਆਂ ਦੇ ਜਿਹੜੇ ਘਰ ਹੈ ਬੁਲਡੋਜ਼ਰ ਨਾਲ ਢਾਹ ਦਿੱਤੇ। ਇਹ ਇਨਸਾਫ ਹੋਣਾ ਸ਼ੁਰੂ ਹੋ ਗਿਆ ਉੱਥੇ ਮੱਧ ਪ੍ਰਦੇਸ਼ 'ਚ। ਪਹਿਲਾਂ ਵੀ ਮਾੜਾ ਮੋਟਾ ਹੁੰਦਾ ਸੀ, ਹੁਣ ਬਹੁਤ ਜ਼ਿਆਦਾ ਹੋ ਗਿਆ, ਵੱਧ ਗਿਆ। ਪਹਿਲਾ ਉਦਘਾਟਨ ਇਸ ਗੱਲ ਤੋਂ ਹੋ ਰਿਹਾ ਸਰਕਾਰ ਦਾ। ਦੂਜੇ ਬੰਨੇ ਉਹਨਾਂ ਨੇ ਲਾਊਡ ਸਪੀਕਰ ਤੇ ਡੀਜੇ ਨੂੰ ਇੱਕ ਨਿਸ਼ਚਿਤ ਮਾਤਰਾ ਤੋਂ ਉੱਚੀ ਆਵਾਜ਼ 'ਚ ਬੁਲਾਉਣ ਦੇ ਉੱਤੇ ਪਾਬੰਦੀ ਲਾਤੀ। ਕਹਿਣ ਨੂੰ ਦੇਖਣ ਨੂੰ ਠੀਕ ਹੈ, ਪਰ ਕਿਹਦੇ ਡੀਜੇ ਦੇ ਉੱਤੇ ਕਿਹਦੇ ਤੇ ਐਕਸ਼ਨ ਲੈਣਾ, ਕਿਹਦੇ ਤੇ ਨਹੀਂ ਲੈਣਾ, ਇਹ ਸਰਕਾਰ ਦੇ ਬੰਦਿਆਂ ਦਾ ਵੀ ਤੇ ਹੇਠਾਂ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਦਾ ਕੰਮ ਹੈ ਵੀ ਉਹ ਦੱਸਣਗੇ ਵੀ ਤੂੰ ਤੇਜ਼ ਉੱਚਾ ਬੁਲਾ ਰਿਹਾ, ਤੈਨੂੰ ਨਹੀਂ ਆਗਿਆ। ਸੋ ਇਸੇ ਤਰ੍ਹਾਂ ਨਾਲ ਮੀਟ ਮੱਛੀ ਦੀਆਂ ਦੁਕਾਨਾਂ ਦੇ ਵਿੱਚ ਗੈਰ ਕਾਨੂੰਨੀ ਮੀਟ ਮੱਛੀ ਵੇਚਣ ਦੇ ਉੱਤੇ ਹੈ, ਦੇਖਣ ਨੂੰ ਇਹ ਵੀ ਠੀਕ ਲੱਗਦਾ, ਪਰ ਕੱਲ੍ਹ ਹੀ ਇਸ ਤਰ੍ਹਾਂ ਦੀਆਂ 10 ਦੁਕਾਨਾਂ ਢਾਹ ਦਿੱਤੀਆਂ ਗਈਆਂ। ਸੋ ਇੱਕ ਬੰਨੇ ਸਾਡੇ ਉਹ ਨੌਜਵਾਨ ਨੇ ਜਿਨ੍ਹਾਂ ਨੂੰ UAPA ਦੇ ਵਿੱਚ ਧੱਕਤਾ, ਜਿਹੜੇ ਇਹ ਦੱਸਣਾ ਚਾਹੁੰਦੇ ਬੇਰੁਜ਼ਗਾਰੀ ਤੇ ਮਹਿੰਗਾਈ ਮੁੱਦੇ ਹੈ ਲੋਕਾਂ ਦੇ। ਇੱਕ ਬੰਨੇ ਆਹ ਮੁੱਦੇ ਬਣਾਏ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਪਾੜਿਆ ਜਾ ਸਕੇ, ਹਿੰਦੂ ਮੁਸਲਮਾਨ ਕਰਾਇਆ ਜਾ ਸਕੇ ਤੇ ਵੋਟਾਂ ਲਈਆਂ ਜਾ ਸਕਣ। ਆਓ ਭਰਾਵੋ, ਦੇਸ਼ ਨੂੰ ਇੱਕ ਰੱਖੀਏ। ਉਹ ਬੰਦਿਆਂ ਨੇ ਭਗਤ ਸਿੰਘ ਦੇ ਨਾਂ ਤੇ ਗਰੁੱਪ ਬਣਾਇਆ ਸੀ। ਸ਼ਹੀਦ ਭਗਤ ਸਿੰਘ ਹੁਣੀ ਜਿਹੜੇ ਹੈ ਉਹਨਾਂ ਨੇ ਇਲਾਕੇ ਦਾ ਫਰਕ ਨਾ ਦੇਖ ਕੇ, ਜਾਤ ਦਾ ਫਰਕ ਨਾ ਦੇਖ ਕੇ, ਧਰਮ ਦਾ ਫਰਕ ਨਾ ਦੇਖ ਕੇ ਦੇਸ਼ ਲਈ ਸਾਂਝੀਆਂ ਕੁਰਬਾਨੀਆਂ ਕੀਤੀਆਂ ਸੀ। ਆਓ ਉਹਨਾਂ ਦੋਸਤਾਂ ਦੀ ਰਿਹਾਈ ਵੀ ਮੰਗੀਏ ਜਿਹੜੇ ਪਰਸੋਂ ਫੜੇ ਹੈ, UAPA ਵੀ ਉਹਨਾਂ ਤੋਂ ਵਿਡਰਾ ਕਰਨ ਦੀ ਮੰਗ ਕਰੀਏ ਤੇ ਇਕੱਠੇ ਹੋ ਕੇ ਐਸ ਵੰਡ ਪਾਊ ਰਾਜਨੀਤੀ ਦੇ ਵਿਰੁੱਧ ਲੜੀਏ। ਅੱਜ ਦੀ ਗੱਲ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।